ਕਿੱਥੋਂ ਆਏ, ਕਿੱਥੇ ਜਾਣਾ ਯਾਰ? ਆ ਦਿਖਾਈ ਬੈਗ।
ਜਾਓ ਸਾਰੇ ਅੱਗੇ ਅੱਗੇ ਫੜ ਲਓ ਯਾਰ, ਅੱਗੇ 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 ਬੰਦਾ ਚੈੱਕ ਕਰ ਲਓ।
ਵੀਰਪਾਲ।
ਕੁਰਾਲੀ ਰੇਲਵੇ ਸਟੇਸ਼ਨ ਤੇ ਪੁਲਿਸ ਵੱਲੋਂ ਚੈਕਿੰਗ, ਡੀਐਸਪੀ ਦੀ ਅਗਵਾਈ ਦੇ ਵਿੱਚ ਚੈਕਿੰਗ ਕੀਤੀ ਜਾ ਰਹੀ ਹੈ।
ਆ ਕਿਹਦੇ ਬੈਗ ਨੇ ਯਾਰ?
पता नहीं किसका है।
ਕਰਨਾ ਯਾਰ। ਮੇਰਾ ਹਾਂ, ਤੇਰਾ ਇਹ।
ਪੋਚੀ ਮੈਨੂੰ ਨਾ ਗੇਰ ਦੀ ਤੂੰ। ਕੁਰਾਲੀ ਰੇਲਵੇ ਸਟੇਸ਼ਨ ਦੀ ਚੈਕਿੰਗ ਡੀਐਸਪੀ ਦੀ ਅਗਵਾਈ 'ਚ।
ਕੁਰਾਲੀ ਦੇ ਰੇਲਵੇ ਸਟੇਸ਼ਨ ਦੀ ਚੈਕਿੰਗ ਕੀਤੀ ਗਈ ਹੈ ਤੇ ਚੈਕਿੰਗ ਅਭਿਆਨ ਕਦੋਂ ਤੋਂ ਸ਼ੁਰੂ ਕਰਿਆ ਹੈ ਤੇ ਕਦੋਂ ਤੱਕ ਜਾਰੀ ਰਹੇਗਾ ਜੀ?
ਦੇਖੋ ਜੀ, ਇਹ ਤਾਂ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਸੀਐਮ ਸਾਹਿਬ ਨੇ ਮੁਹਿੰਮ ਛੇੜੀ ਹੈ ਤੇ ਐਸਐਸ ਐਸਐਸਪੀ ਸਾਹਿਬ ਵੱਲੋਂ, ਡੀਜੀਪੀ ਸਾਹਿਬ ਵੱਲੋਂ ਜਿਹੜਾ ਅਹਿਦ ਹੈ ਬੇਸਿਕਲੀ ਇਕੱਤੀ ਮਈ ਤੱਕ ਪੰਜਾਬ ਨੂੰ ਆਪਾਂ ਨਸ਼ਾ ਮੁਕਤ ਕਰਨਾ ਹੈ। ਉਸੇ ਲੜੀ ਦੇ ਤਹਿਤ ਲਗਾਤਾਰ ਡੇਲੀ ਕੋਈ ਨਾ ਕੋਈ ਕਾਰਵਾਈ ਸਾਡੇ ਵੱਲੋਂ ਕੀਤੀ ਜਾਂਦੀ ਹੈ ਜੀ, ਹਰ ਏਰੀਏ ਦੇ ਵਿੱਚ ਤੇ ਹਰ ਆਸਪੈਕਟ ਨੂੰ ਮੁੱਖ ਰੱਖਦੇ ਹੋਏ, ਚਾਹੇ ਉਹ ਸੈਮੀਨਾਰਸ ਨੇ। ਜਿਸ ਤਰ੍ਹਾਂ ਅੱਜ ਹੀ ਅਸੀਂ ਅ, ਮੇਰੇ ਵੱਲੋਂ ਸਬ ਡਿਵੀਜ਼ਨ ਮੁੱਲਾਂਪੁਰ ਦੇ ਵਿੱਚ ਇੰਡੋ ਗਲੋਬਲ ਕਾਲਜ ਹੈਗਾ ਮਾਜਰੀ ਥਾਣੇ ਦੇ ਵਿੱਚ, ਤਾਂ ਉੱਥੇ ਸਾਰਾ ਅਸੀਂ ਸਟੂਡੈਂਟਸ ਨਾਲ ਇੰਟਰੈਕਟ ਕਰਕੇ ਆਏ ਹਾਂ। ਉੱਥੇ ਉਹਨਾਂ ਨਾਲ ਸੈਮੀਨਾਰ ਹੋਇਆ ਡਰੱਗਸ ਦੇ ਜੋ ਮਾੜੇ ਪ੍ਰਭਾਵ ਨੇ ਉਹਨਾਂ ਦੇ ਤਹਿਤ, ਨਾਲ ਸਾਈਬਰ ਦੇ ਉੱਤੇ ਵੀ ਤੇ ਬਾਕੀ ਚੀਜ਼ਾਂ ਦੇ ਉੱਤੇ ਵੀ ਸੈਮੀਨਾਰ ਉਹਨਾਂ ਨਾਲ ਕਰਕੇ ਆਏ ਹਾਂ। ਉਸ ਤੋਂ ਬਾਅਦ ਜਿਹੜਾ ਹੈਗਾ ਅੱਜ ਜਿਹੜਾ ਹੈਗਾ ਇਹ ਇੱਕ ਕਾਸੋ ਆਪਰੇਸ਼ਨ ਚਲਾਇਆ ਜਾ ਰਿਹਾ, ਕਾਰਡਨ ਐਂਡ ਸਰਚ ਆਪਰੇਸ਼ਨ ਹੈ ਰੇਲਵੇ ਸਟੇਸ਼ਨਸ ਦਾ, ਤਾਂ ਜੋ ਇੱਥੇ ਕੋਈ ਮਾੜਾ ਬੰਦਾ ਕੋਈ ਡਰੱਗ ਸੇਲ ਕਰਨ ਦੇ ਲਈ ਕੋਈ ਇਹੋ ਜਿਹਾ ਨਾ ਹੋਵੇ ਤਾਂ ਜਾਂ ਇੱਥੇ ਕੋਈ ਉਹੋ ਜਿਹੀ ਚੀਜ਼ ਨਾ ਹੋਵੇ, ਤਾਂ ਉਹਨੂੰ ਧਿਆਨ 'ਚ ਰੱਖਦੇ ਹੋਏ ਸਾਡੇ ਵੱਲੋਂ ਅੱਜ ਸਿਟੀ ਕੁਰਾਲੀ ਤੇ ਸਦਰ ਕੁਰਾਲੀ ਦੋਨੋਂ ਐਸਐਚਓ ਸਾਹਿਬਾਨ ਤੇ ਉਹਨਾਂ ਦੀ ਟੀਮ ਦੇ ਨਾਲ ਇਹ ਚੈਕਿੰਗ ਕੀਤੀ ਗਈ ਹੈ ਜੀ।
ਕਿੰਨੀ ਕੁ ਥਾਵਾਂ ਤੇ ਚੈਕਿੰਗ ਕੀਤੀ ਗਈ ਹੈ ਸਰ ਪਿਛਲੇ ਦਿਨਾਂ ਤੋਂ ਲਗਾਤਾਰ?
ਇਹ ਰੈਗੂਲਰ ਚੱਲ ਰਿਹਾ ਜੀ, ਇਹ ਜਿੱਥੇ ਵੀ ਸਾਨੂੰ ਇਨਫੋਰਮੇਸ਼ਨ ਮਿਲਦੀ ਹੈ ਉੱਥੇ ਰੇਡ ਕੀਤੀ ਜਾ ਰਹੀ ਹੈ। ਜਿਸ ਤਰ੍ਹਾਂ ਤੁਹਾਡੇ ਨਾਲ ਪਹਿਲਾਂ ਵੀ ਗੱਲ ਹੋਈ ਹੈ, ਉਹਦੇ ਵਿੱਚ ਅਸੀਂ recently multiple F I Rs ਦਰਜ ਹੋਈਆਂ ਤੇ ਅੱਜ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਸੀਗਾ ਕਿ ਪੱਚੀ ਤੀਹ ਬੰਦੇ, ਉਹ ਤਾਂ ਇਕੱਲੇ ਕੁਰਾਲੀ ਸਿਟੀ ਦੀ ਗੱਲ ਕਰ ਰਹੇ ਹਾਂ ਜਿਵੇਂ ਫੜੇ ਗਏ ਨੇ।
ਹੂੰ।
ਇਸੇ ਤਰ੍ਹਾਂ ਜਿਹੜਾ ਹੈਗਾ ਆਪਣਾ ਸਦਰ ਦੇ ਵਿੱਚੋਂ ਵੀ ਕਾਫੀ ਅਰੈਸਟ ਪਈਆਂ ਨੇ, ਮਾਜਰੀ ਚੋਂ ਪਈਆਂ ਨੇ ਜੀ, ਮੁੱਲਾਂਪੁਰ ਚ ਪਈਆਂ ਨੇ। ਤੋ ਇਹ ਰੂਟੀਨ ਤੇ ਰੈਗੂਲਰ ਐਕਸਰਸਾਈਜ਼ ਹੈ ਜੀ। ਡੇਲੀ ਮਲਟੀਪਲ ਸਾਡੇ ਵੱਲੋਂ ਮੀਟਿੰਗ ਕੀਤੀਆਂ ਜਾ ਰਹੀਆਂ ਨੇ ਪਿੰਡਾਂ ਦੇ ਵਿੱਚ ਵੀ, ਹਰ ਥਾਣੇ ਵੱਲੋਂ ਮੀਟਿੰਗ ਕੀਤੀ ਜਾ ਰਹੀ ਹੈ, ਮੇਰੇ ਵੱਲੋਂ ਵੀ ਜਾਇਆ ਜਾਂਦਾ ਹੈ। ਕਾਲਜਸ ਦੇ ਵਿੱਚ ਕਰ ਰਹੇ ਹਾਂ ਮੀਟਿੰਗਸ, ਜਿੱਥੇ ਕੋਈ ਪਬਲਿਕ ਪਲੇਸ ਹੈ।